ਦੋਸਤੋ, ਮੇਰੀ ਮਿੰਨੀ ਕਹਾਣੀ ਦਾ ਨਾਂ ਹੈ ਦੂਜਾ ਪੁੱਤ। ਧੀਏ ਛਿੰਦੋ, ਕਿੰਨੀ ਦੇਰ ਇਸ ਅਭਾਗੀ ਦੀ ਮਿੱਟੀ ਨੂੰ ਰੱਖੀ ਰੱਖੇਂਗੀ? ਚੱਲ ਪੁੱਤ, ਇਸ ਮਿੱਟੀ ਨੂੰ ਬਿਲੇ ਲਾਈਏ। ਤਾਈ ਕਰਮੀ ਨੇ ਛਿੰਦੋ ਨੂੰ ਕਿਹਾ। ਨਹੀਂ ਤਾਈ ਜੀ, ਵੀਰਾ ਪਹੁੰਚਣ ਵਾਲਾ ਹੀ ਹੈ। ਕੱਲ੍ਹ ਸਵੇਰੇ ਮੈਂ ਉਹਨੂੰ ਮਾਂ ਦੇ ਮੁੱਕਣ ਦੀ ਖਬਰ ਟੈਲੀਫੋਨ ਤੇ ਦਿੱਤੀ ਤਾਂ ਮਾਂ ਦੀ ਮੌਤ ਦੀ ਖਬਰ ਸੁਣ ਕੇ ਵੀਰਾ ਭੁੱਬਾਂ ਮਾਰ ਕੇ ਰੋਣ ਲੱਗ ਪਿਆ ਤੇ ਇਹੀ ਕਹਿ ਰਿਹਾ ਸੀ, ਮਾਂ ਕੁਝ ਦਿਨ, ਮਾਂ ਕੁਝ ਦਿਨ, ਸਿਰਫ ਕੁਝ ਦਿਨ ਹੀ ਮੈਨੂੰ ਉਡੀਕ ਲੈਂਦੀ। ਹਾਂ ਹਾਂ, ਮੈਂ ਆਉਣਾ ਭੈਣੇ, ਕਹਿ ਕੇ ਵੀਰੇ ਨੇ ਫੋਨ ਕੱਟ ਦਿੱਤਾ। ਉਸ ਤੋਂ ਬਾਅਦ ਵੀਰੇ ਦਾ ਫੋਨ ਨਹੀਂ ਲੱਗਿਆ। ਤਾਈ ਕਰਮੀ ਨੇ ਕਿਹਾ, ਪੁੱਤ, ਇਹ ਤਾਂ ਹੁਣ ਮਿੱਟੀ ਏ। ਤੇਰੀ ਮਾਂ ਮੀਤੋ ਤਾਂ ਉਸੇ ਦਿਨ ਮੁੱਕ ਗਈ ਸੀ ਜਿਸ ਦਿਨ ਪੁੱਤਾਂ ਵਾਂਗੂ ਸਾਂਭੀ ਜ਼ਮੀਨ ਗਹਿਣੇ ਧਰ ਕੇ ਜਿਗਰ ਦੇ ਟੁਕੜੇ ਨੂੰ ਕੈਨੇਡਾ ਦੇ ਜਹਾਜ਼ੇ ਚਾੜ੍ਹਿਆ ਸੀ। ਛਿੰਦੋ ਨੇ ਰੋਂਦੇ ਹੋਏ ਕਿਹਾ, ਤਾਈ, ਵੀਰ ਨੂੰ ਵੀ ਤਾਂ ਮਜਬੂਰੀ ਵਸ ਵਿਦੇਸ਼ ਦਾ ਮੂੰਹ ਕਰਨਾ ਪਿਆ ਸੀ। ਇੱਕ ਮੇਰੇ ਵਿਆਹ 'ਚ ਲਿਆ ਕਰਜ਼ਾ ਵੱਧ ਰਿਹਾ ਸੀ, ਦੂਜਾ ਗਹਿਣੇ ਰੱਖੀ ਜ਼ਮੀਨ ਛੁਡਾਉਣ ਦੀ ਚਿੰਤਾ। ਵੀਰੇ ਨੂੰ ਪੜ੍ਹ ਲਿਖ ਕੇ ਕਿਧਰੇ ਨੌਕਰੀ ਵੀ ਤਾਂ ਨਹੀਂ ਮਿਲੀ ਸੀ। ਕੋਈ ਹੀਲਾ ਵਸੀਲਾ ਨਾ ਵੇਖ ਕੇ ਹੀ ਮਾਂ ਨੂੰ ਇਹ ਕੌੜਾ ਅੱਕ ਚੱਬਣਾ ਪਿਆ ਸੀ ਕਿ ਸ਼ਾਇਦ ਸਾਡੇ ਸਾਰੇ ਧੋਣੇ ਧੋਤੇ ਜਾਣ। ਵੀਰੇ ਨੇ ਵੀ ਜਾ ਕੇ ਦਿਨ ਰਾਤ ਇੱਕ ਕਰਕੇ ਕਰਜ਼ਾ ਵੀ ਉਤਾਰਿਆ ਤੇ ਜ਼ਮੀਨ ਵੀ ਛੁਡਵਾਈ। ਤਾਈ ਕਰਮੋ ਤੇ ਛਿੰਦੋ ਅਜੇ ਗੱਲਾਂ ਹੀ ਕਰ ਰਹੀਆਂ ਸਨ ਕਿ ਇੱਕ ਕਾਰ ਦਰਵਾਜ਼ੇ ਅੱਗੇ ਆ ਕੇ ਰੁਕੀ। ਸਭ ਦੀਆਂ ਨਜ਼ਰਾਂ ਉਧਰ ਨੂੰ ਹੋ ਗਈਆਂ ਕਿ ਕੁਲਵੰਤ ਆ ਗਿਆ, ਕੁਲਵੰਤ ਆ ਗਿਆ। ਲੇਕਿਨ ਕਾਰ ਵਿੱਚੋਂ ਕੁਲਵੰਤ ਵਰਗਾ ਹੀ ਲੰਮਾ ਸਲੰਮਾ ਮੁੰਡਾ ਉਤਰਿਆ ਤੇ ਆ ਕੇ ਛਿੰਦੋ ਦੇ ਲਾਗੇ ਬੈਠ ਕੇ ਬੋਲਿਆ, ਭੈਣੇ, ਮੈਂ ਨਾਲ ਦੇ ਪਿੰਡ ਰਾਜੇਆਣੇ ਦਾ ਜਸਵੰਤ ਸਿੰਘ ਹਾਂ। ਕੁਲਵੰਤ ਦੀ ਥਾਂ ਮੈਨੂੰ ਹੀ ਸਮਝ। ਕੁਲਵੰਤ ਦੇ ਪੱਕੇ ਹੋਣ ਦੀ ਫਾਈਲ ਲੱਗੀ ਹੋਈ ਹੈ। ਮੈਂ ਉਸ ਕਮਲੇ ਨੂੰ ਸਮਝਾ ਬੁਝਾ ਕੇ ਮਸਾਂ ਆਉਣੋਂ ਰੋਕਿਆ। ਕੁਝ ਦਿਨਾਂ ਦੀ ਗੱਲ ਹੈ, ਉਹ ਤਾਂ ਹੁਣ ਹਰ ਰੋਜ਼ ਤੈਨੂੰ ਤੇ ਮਾਂ ਨੂੰ ਮਿਲਣ ਦੇ ਸੁਪਨੇ ਵੇਖਦਾ ਸੀ। ਬਸ ਪੱਕੇ ਹੋਣ ਦੀ ਚਿੱਠੀ ਉਡੀਕ ਰਿਹਾ ਸੀ। ਉਹਨੇ ਦਿਨ ਰਾਤ ਇੱਕ ਕਰਕੇ ਬਹੁਤ ਪੈਸਾ ਕਮਾਇਆ, ਕਹਿੰਦੇ ਹੋਏ ਰੁਪਇਆਂ ਦਾ ਭਰਿਆ ਲਿਫਾਫਾ ਛਿੰਦੋ ਨੂੰ ਦਿੰਦੇ ਹੋਏ ਕਿਹਾ, ਵੀਰੇ, ਤੇਰੀ ਇਹ ਤਾਂ ਗੱਲ ਠੀਕ ਹੈ, ਪਰ ਇਹ ਰੁਪਈਏ ਮਾਂ ਦੀ ਅਰਥੀ ਨੂੰ ਮੋਢਿਆਂ ਤੇ ਤਾਂ ਨਹੀਂ ਚੁੱਕਣਗੇ ਨਾ? ਮਾਂ ਦੀਆਂ ਅੱਖਾਂ ਤਾਂ ਵੀਰੇ ਦਾ ਮੂੰਹ ਵੇਖਣ ਲਈ ਤਰਸਦੀਆਂ ਹੀ ਪਥਰਾ ਗਈਆਂ। ਸੋਚਿਆ ਸੀ ਕਿ ਚਲੋ ਜਿਉਂਦਿਆਂ ਨਾ ਸਹੀ, ਹੁਣ ਹੀ ਵੀਰਾ ਮਾਂ ਦੀ ਛਾਤੀ ਤੇ ਸਿਰ ਧਰ ਕੇ ਸਭ ਕੁਝ ਯਾਦ ਕਰੇਗਾ, ਪਰ ਛਿੰਦੋ ਨੇ ਹੁਬਕੀ ਰੋਂਦੇ ਹੋਏ ਤਾਈ ਨੂੰ ਕਿਹਾ, ਚੱਲ ਤਾਈ, ਮਾਂ ਦੀ ਅਰਥੀ ਤਿਆਰ ਕਰੀਏ। ਇੱਕ ਪੁੱਤ ਮਜਬੂਰੀ 'ਚ ਜਕੜਿਆ ਨਹੀਂ ਆ ਸਕਿਆ, ਦੂਜਾ ਪੁੱਤ ਛਿੰਦੋ ਤਾਂ ਹੈ ਮਾਂ ਦੀ ਅਰਥੀ ਨੂੰ ਮੋਢਾ ਦੇਣ ਲਈ। ਧੰਨਵਾਦ ਦੋਸਤੋ।